ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਉ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਉ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੈ, ਗੁਰ ਚਰਨ ਲਾਗੇ ਦਿਨ ਸੁਭਾਗੇ। ਆਪਣਾ ਪਿਰਦਾ ਪਾਏ। ਅਨਹਤ ਬਾਣੀ ਗੁਰ ਸ਼ਬਦ ਦਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਣ ਜੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਣ ਜੋਗੋ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਥਾਪਿਆ ਲਹਿਣਾ ਜੀਵੰਦੇ, ਗੁਰਿਆਈ ਸਿਰ ਛਤਰ ਫਿਰਾਇਆ। ਜੋਤੇ ਜੋਤ ਮਿਲਾਏ ਕੈ, ਸਤਿਗੁਰੂ ਨਾਨਕ ਰੂਪ ਵਟਾਇਆ। ਲਖ ਨਾ ਕੋਈ ਸਕਈ ਆਚਰਜੇ ਆਚਰਜ ਦਿਖਾਇਆ। ਕਾਇਆ ਪਲਟ ਸਰੂਪ ਬਣਾਇਆ, ਕਾਇਆ ਪਲਟ ਸਰੂਪ ਬਣਾਇਆ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸਵਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਰਾਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਭ ਨੂੰ ਕੁਝ ਪਲ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲਹਿਣਾ ਸੀ। ਜਿਹੜੀਆਂ ਇਤਿਹਾਸਕ ਤੱਥਾਂ 'ਚ ਤਰੀਕਾਂ ਨੇ ਸਾਹਿਬਾਂ ਦਾ ਪ੍ਰਕਾਸ਼ ਪੰਦਰਾਂ ਸੌ ਚਾਰ ਈਸਵੀ ਨੂੰ ਹੁੰਦਾ ਹੈ। ਸਾਹਿਬਾਂ ਦੇ ਨਗਰ ਦਾ ਨਾਮ ਉਸ ਸਮੇਂ ਮੱਤੇ ਦੀ ਸਰਾਂ ਸੀ, ਜ਼ਿਲ੍ਹਾ ਮੁਕਤਸਰ। ਇਸ ਨਗਰ ਨੂੰ ਸਰਾਏ ਨਾਗਾ ਵੀ ਕਿਹਾ ਜਾਂਦਾ ਸੀ।
ਪਿਤਾ ਦਾ ਨਾਮ ਭਾਈ ਖੇਰੂ ਮੱਲ ਜੀ, ਮਾਤਾ ਦਾ ਨਾਮ ਦਇਆ ਕੌਰ ਹੈ। ਸੁਬਰਾਈ ਜੀ ਵੀ ਇਹਨਾਂ ਨੂੰ ਕਹਿੰਦੇ ਸਨ। ਇਹਨਾਂ ਦੀ ਧਰਮ ਪਤਨੀ, ਉਹਨਾਂ ਦਾ ਨਾਮ ਬੀਬੀ ਖੀਵੀ ਕਰਕੇ ਜਾਣਿਆ ਜਾਂਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਪੰਦਰਾਂ ਸੌ ਇਕੱਤੀ ਈਸਵੀ ਨੂੰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਭਾਈ ਲਹਿਣਾ ਜੀ ਆਉਂਦੇ ਨੇ। ਸੇਵਾ ਤੇ ਸਿਮਰਨ ਦੀ ਘਾਲਣਾ ਘਾਲ ਕੇ ਸੱਤ ਨੌ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਜਦੋਂ ਸਾਹਿਬ ਜੋਤੀ ਜੋਤ ਸਮਾਉਂਦੇ ਨੇ, ਉਸ ਤੋਂ ਕੁਝ ਸਮਾਂ ਪਹਿਲੋਂ ਇਹਨਾਂ ਨੂੰ ਆਪਣਾ ਤਖਤ ਦੇ ਦਿੱਤਾ। ਇਹਨਾਂ ਦੀ ਆਪਣੀ ਜੋ ਸੰਤਾਨ ਹੈ, ਦੋ ਸੁਪੁੱਤਰ ਹਨ, ਸ਼੍ਰੀ ਦਾਸੂ ਜੀ, ਸ਼੍ਰੀ ਦਾਤੂ ਜੀ। ਦੋ ਸੁਪੁੱਤਰੀਆਂ ਹਨ, ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਜਗਤ ਵਿੱਚ ਇਹਨਾਂ ਦਾ ਕਾਰਜਕਾਲ ਹੈ ਪੰਦਰਾਂ ਸੌ ਬਵੰਜਾ ਈਸਵੀ ਤੱਕ। ਕੁੱਲ ਆਯੂ ਸਾਹਿਬਾਂ ਦੀ ਅਠਤਾਲੀ ਕੁ ਵਰ੍ਹੇ ਬਣਦੀ ਹੈ। ਤੇਰਾਂ ਵਰ੍ਹੇ ਸਾਹਿਬ ਗੁਰਤਾ ਗੱਦੀ ਤੇ ਸੁਭਾਇਮਾਨ ਰਹਿੰਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਇਹਨਾਂ ਦੇ ਕੇਵਲ ਸ਼ਲੋਕ ਨੇ, ਬਾਹਠ ਸ਼ਲੋਕ। ਜਿਵੇਂ ਮਹੱਲਿਆਂ ਦੇ ਨਾਲ ਸ਼ਬਦ ਹੁੰਦਾ, ਪੂਰਾ ਸ਼ਬਦ ਨਹੀਂ, ਸ਼ਲੋਕ ਉਚਾਰਨ ਕੀਤੇ ਨੇ। ਜਦੋਂ ਇਹ ਤਖਤ ਤੇ ਬਹਿੰਦੇ ਹਨ, ਸਤਿਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਮਿਸ਼ਨ ਸੀ ਗੁਰਸਿੱਖੀ ਦਾ ਪ੍ਰਚਾਰ, ਇਹਨਾਂ ਨੇ ਉਸ ਪ੍ਰਚਾਰ ਵਿੱਚ ਗੁਰਮੁਖੀ ਲਿਪੀ ਦਾ ਸੁਧਾਰ ਤੇ ਉਸ ਬਾਣੀ ਉਸ ਵਿੱਚ ਬਾਣੀ ਨੂੰ ਲਿਖਣਾ ਕੀਤਾ, ਉਹਦਾ ਪਸਾਰ ਕੀਤਾ। ਲੰਗਰ ਪੰਗਤ ਦੀ ਪ੍ਰਥਾ ਨੂੰ ਬਲ ਪ੍ਰਦਾਨ ਕਰਨਾ ਇਹ ਇਹਨਾਂ ਦਾ ਮੁੱਖ ਮਕਸਦ ਸੀ। ਜਿਹੜਾ ਇਹ ਜਗਤ ਚੱਲ ਰਿਹਾ ਜਨ ਜੀਵਨ ਵਿੱਚ ਕੌਮੀ ਬੇਦਾਰੀ ਤੇ ਸੰਚਾਰ, ਮਾਨਸਿਕ, ਆਤਮਿਕ ਅਤੇ ਸਰੀਰਕ ਸਿਹਤ ਦਾ ਵਿਕਾਸ, ਵਿੱਦਿਆ ਅਤੇ ਗੁਰਬਾਣੀ ਦਾ ਚਾਨਣ ਵੰਡਣਾ, ਨਸ਼ਿਆਂ ਵਿਰੁੱਧ ਸੋਝੀ ਕਰਵਾਉਣੀ, ਨਿਰਮਲ ਜੀਵਨ ਨਾਲ ਸਵੈ ਮਾਨ ਨੂੰ ਉਭਾਰਨਾ, ਇਹ ਇਹਨਾਂ ਦੇ ਪ੍ਰਮੁੱਖ ਕਰਮ ਸਨ। ਸਿੱਖੀ ਦੇ ਪ੍ਰਚਾਰ ਲਈ ਸਾਹਿਬਾਂ ਨੇ ਬੜੀ ਵੱਡੀ ਮੁਸ਼ੱਕਤ ਕੀਤੀ ਆਪਣੇ ਜੀਵਨ ਦੇ ਵਿੱਚ, ਕਿਉਂਕਿ ਸਤਿਗੁਰੂ ਨਾਨਕ ਸਾਹਿਬ ਜੀ ਨਗਰ ਨਗਰ ਜਾ ਕੇ, ਪਿੰਡ ਪਿੰਡ ਜਾ ਕੇ ਪ੍ਰਚਾਰ ਪ੍ਰਚੰਡ ਕਰਦੇ ਨੇ।
ਇਹ ਬੜਾ ਵਧੀਆ ਤਰੀਕਾ ਸੀ ਸੁੱਤੀ ਹੋਈ ਕੌਮ ਨੂੰ ਜਗਾਉਣ ਵਾਸਤੇ, ਭਾਵੇਂ ਅੱਜ ਵੀ ਉਚੇਚੇ ਯਤਨਾਂ ਦਾ ਸੱਦਾ ਦਿੱਤਾ ਜਾ ਰਿਹਾ ਹੈ। ਅੱਜ ਇੱਕ ਲਹਿਰ ਦਾ ਨਾਮ ਰੱਖਿਆ ਗਿਆ ਵੀ ਅਸੀਂ ਘਰ ਘਰ ਜਾ ਕੇ ਪ੍ਰਚਾਰ ਕਰਨਾ ਹੈ। ਸਿੰਘ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ। ਇਹ ਪ੍ਰਚਾਰ ਸੁੱਤੇ ਸਿੱਧ ਹੋ ਰਿਹਾ ਜੀ, ਅੱਜ ਜ਼ਰੂਰਤ ਨਹੀਂ। ਅੱਜ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸਭਾ ਸੁਸਾਇਟੀਆਂ ਜਿਨ੍ਹਾਂ ਕੋਲ ਧਨ ਹੈ, ਟਕਸਾਲਾਂ ਨੇ, ਉਹ ਕੇਵਲ ਜਿਹੜੇ ਪਿੰਡ ਨੇ, ਸ਼ਹਿਰ ਨੇ, ਉਹਨਾਂ ਦੇ ਗੁਰਧਾਮਾਂ ਦੇ ਗ੍ਰੰਥੀ ਸਿੰਘਾਂ ਦੀ ਸੰਭਾਲ ਕਰ ਲੈਣ, ਸੇਵਾਦਾਰਾਂ ਦੀ ਸੰਭਾਲ ਕਰ ਲੈਣ, ਉਹ ਪ੍ਰਚਾਰ ਤੇ ਕਰ ਹੀ ਰਹੇ ਨੇ। ਈਸਾਈਅਤ ਦੇ ਵਧਣ ਦਾ ਇੱਕੋ ਇੱਕ ਕਾਰਨ ਹੈ ਵੀ ਉਹਨਾਂ ਨੇ ਆਪਣੇ ਪ੍ਰਚਾਰਕ ਨੂੰ ਇੰਨਾ ਧਨ ਦਿੱਤਾ ਵੀ ਉਹ ਤੁਹਾਡੇ ਘਰ ਜਾ ਕੇ ਆਖੇਗਾ ਸਾਡੇ ਧਰਮ ਵਿੱਚ ਸ਼ਾਮਲ ਹੋ ਜਾਓ, ਮੈਂ ਤੁਹਾਨੂੰ ਧਨ ਦਿੰਦਾ, ਤੁਹਾਡੇ ਬੱਚੇ ਫ੍ਰੀ ਪੜ੍ਹਾਵਾਂਗਾ, ਤੁਹਾਨੂੰ ਆਪਣੀ ਜ਼ਿੰਦਗੀ ਦੇ ਖਰਚੇ ਦਾ ਕੋਈ ਖਤਰਾ ਨਹੀਂ। ਤੇ ਤੁਹਾਡੇ ਗ੍ਰੰਥੀ ਸਿੰਘਾਂ ਨੇ ਤੁਹਾਡੇ ਕੋਲ ਜਾ ਕੇ ਹੱਥ ਜੋੜਨੇ ਨੇ ਵੀ ਸਾਡੀਆਂ ਤਨਖਾਹਾਂ ਘੱਟ ਨੇ, ਸਾਡੇ ਕੋਲ ਖਰਚਾ ਨਹੀਂ, ਵੀ ਸਾਡੀ ਸਹਾਇਤਾ ਕਰਦੇ ਹੋ। ਪ੍ਰਚਾਰ ਕਿਵੇਂ ਹੋਵੇਗਾ? ਜਿਸ ਗੱਦੀ ਤੇ ਗ੍ਰੰਥੀ ਸਿੰਘ ਨੂੰ ਸੁਭਾਇਮਾਨ ਕੀਤਾ ਜਾਂਦਾ ਹੈ, ਇਹ ਗੱਦੀ ਬਾਬਾ ਬੁੱਢਾ ਸਾਹਿਬ ਜੀ ਤੋਂ ਆਰੰਭ ਹੋਈ। ਤੇ ਜਦੋਂ ਛੇਵੇਂ ਪਾਤਸ਼ਾਹ ਤਖਤ ਤੇ ਬਹਿੰਦੇ ਹਨ, ਪੰਜਵੇਂ ਪਾਤਸ਼ਾਹ ਸ਼ਹੀਦੀ ਦੇਣ ਲਈ ਜਾਂਦੇ ਨੇ, ਉਹ ਛੇਵੇਂ ਪਾਤਸ਼ਾਹ ਨੂੰ ਆਪਣੇ ਸੁਪੁੱਤਰ ਨੂੰ ਤਖਤ ਤੇ ਬਿਠਾ ਕੇ ਵੀ ਕਹਿੰਦੇ ਨੇ ਵੀ ਬਾਬੇ ਦੀ ਗੱਲ ਮੰਨਣਾ, ਬਾਬਾ ਸਾਹਿਬ ਨੂੰ ਕਹਿੰਦੇ ਨੇ ਧਿਆਨ ਰੱਖਣਾ ਮੇਰੇ ਪੁੱਤਰ ਦਾ। ਇੱਕ ਗੁਰੂ ਇਹ ਗੱਲ ਕਹਿੰਦਾ ਗ੍ਰੰਥੀ ਸਿੰਘ ਦੇ ਮਾਣ ਲਈ। ਭਾਵੇਂ ਅੱਜ ਸਾਡੇ ਵਿੱਚ ਵੀ ਘਾਟਾਂ ਨੇ, ਸਾਡਾ ਪੂਰਾ ਨਿਤਨੇਮ ਨਹੀਂ, ਸੇਵਾ ਨਹੀਂ, ਸਿਮਰਨ ਨਹੀਂ, ਅਸੀਂ ਬੱਧੀ ਚੱਟੇ ਨਾਲ ਸੀਮਤ ਹੋ ਗਏ, ਪਰ ਜਿਹਨੂੰ ਤੁਸੀਂ ਥਾਪ ਲਿਆ ਹੈ, ਜੇ ਨਗਰ ਸਾਰ ਨਹੀਂ ਲੈਂਦਾ, ਪਿੰਡ ਸਾਰ ਨਹੀਂ ਲੈਂਦਾ, ਉੱਥੇ ਧਨ ਘੱਟ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਤਰੀਕਾ ਬਣਾਇਆ ਵੀ ਹਰ ਸ਼ਹਿਰ ਦੇ ਵਿੱਚ, ਹਰ ਨਗਰ ਦੇ ਵਿੱਚ ਜਿੰਨੇ ਗੁਰਧਾਮ ਨੇ ਉੱਥੇ ਘੱਟੋ ਘੱਟ ਗ੍ਰੰਥੀ ਸਿੰਘ ਪ੍ਰਚਾਰਕ ਹੋਵੇ। ਇੱਕ ਪ੍ਰਧਾਨ ਜੀ ਦੇ ਸ਼ਬਦ ਸਨ ਵੀ ਸਾਨੂੰ ਤੇ ਗ੍ਰੰਥੀ ਚਾਹੀਦਾ ਜਿਹੜਾ ਬੂਹਾ ਖੋਲ੍ਹਦਾ ਹੋਵੇ, ਤੇ ਬੂਹਾ ਖੋਲ੍ਹਣ ਵਾਲਾ ਰੱਖਿਆ ਗ੍ਰੰਥੀ, ਪਿੱਛੇ ਉਹਦੀ ਛੁੱਟੀ ਕਰ ਰਹੇ ਸੀ, ਕਹਿੰਦੇ ਨੂੰ ਪਾਠ ਨਹੀਂ ਆਉਂਦਾ, ਪੰਜ ਪੌੜੀਆਂ ਵੀ ਨਹੀਂ ਆਉਂਦੀਆਂ, ਦੋ ਢਾਈ ਸਾਲ ਉਹ ਕੱਟ ਗਿਆ ਗੁਰਦੁਆਰਾ ਸਾਹਿਬ 'ਚ। ਅੱਜ ਉਹਨੂੰ ਜਦੋਂ ਛੁੱਟੀ ਕਰਨੀ ਸੀ ਉਦੋਂ ਬਹਾਨਾ ਬਣਾ ਲਿਆ ਵੀ ਗੁਰਬਾਣੀ ਨਹੀਂ ਜਾਣਦਾ। ਢਾਈ ਸਾਲ ਉਹਨੂੰ ਬਾਣੀ ਆਉਂਦੀ ਨਹੀਂ, ਅੱਜ ਉਹਨੂੰ ਬਾਣੀ ਭੁੱਲ ਗਈ।
ਢਾਈ ਸਾਲ ਉਹਨੇ ਨਗਰ ਵਿੱਚ ਸੇਵਾ ਕੀਤੀ ਤੇ ਅੱਜ ਜਦੋਂ ਕੱਢਿਆ, ਉਹਨੂੰ ਸਮਾਂ ਦੇ ਦਿੱਤਾ ਵੀ ਇੰਨੀ ਤਰੀਕ ਨੂੰ ਤੂੰ ਚਲੇ ਜਾਣਾ, ਉਗਰਾਹੀ ਇਕੱਠੀ ਕਰ ਲੈ। ਤੇ ਉਦੋਂ ਕਿਹਾ ਜੀ ਇਹਨੂੰ ਤੇ ਪਾਠ ਨਹੀਂ ਹੁੰਦਾ ਤਾਂ ਕੱਢ ਰਹੇ ਹਾਂ। ਇਹਦਾ ਮਤਲਬ ਢਾਈ ਸਾਲ ਆਪਾਂ ਬਾਣੀ ਉਹਦੀ ਸੁਣੀ ਨਹੀਂ, ਪਾਠ ਸੁਣਿਆ ਹੀ ਨਹੀਂ। ਜੇ ਗੱਲ ਹੋਈ ਤੇ ਫਿਰ ਕਿਹਾ ਗਿਆ ਜੀ ਇਹਨੂੰ ਮੌਕਾ ਦਿੱਤਾ ਸੀ ਤੁਸੀਂ ਸੁਧਾਰ ਕਰ ਲਓ, ਇਹਨੇ ਸੁਧਾਰ ਨਹੀਂ ਕੀਤਾ ਤਾਂ ਛੁੱਟੀ ਕਰ ਰਹੇ ਹਾਂ। ਛੁੱਟੀ ਕਦੋਂ ਹੁੰਦੀ ਗ੍ਰੰਥੀ ਸਿੰਘ ਦੀ? ਜਦੋਂ ਗ੍ਰੰਥੀ ਸਿੰਘ ਪ੍ਰਬੰਧਕੀ ਢਾਂਚੇ ਦੇ ਖਿਲਾਫ ਬੋਲੇ, ਉਹਨਾਂ ਦੀ ਗੱਲ ਨਾ ਮੰਨੇ, ਪ੍ਰਵਾਨ ਨਾ ਕਰੇ, ਸੱਚ ਬੋਲੇ, ਗੁਰਮਤਿ ਗਾਡੀ ਰਾਹ ਤੇ ਚੱਲਣ ਦਾ ਉਪਦੇਸ਼ ਦਏ। ਸਿੱਖੀ ਦਾ ਜਿਹੜਾ ਮਾਰਗ ਹੈ ਨਾ, ਇਹਦੇ ਵਿੱਚ ਗੁਰਬਾਣੀ ਕਹਿੰਦੀ ਹੈ ਖੰਡਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਸੇਵਾ ਜਿਹੜੀ ਨਿਸ਼ਕਾਮ ਕਰਨੀ ਪੈਂਦੀ, ਸਵਾਸ ਸਵਾਸ ਇਹਦੇ ਵਿੱਚ ਸਿਮਰਨ ਕਰਨਾ ਪੈਂਦਾ ਹੈ। ਸੇਵਾ ਦਾ ਮਾਧਿਅਮ ਸੀ ਵੀ ਦੂਜੇ, ਤੀਜੇ ਤੇ ਚੌਥੇ ਗੁਰੂ ਸਾਹਿਬਾਨ ਨਾਨਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਧਿਆਤਮਿਕ ਪਦ ਜਿਹੜੇ ਨੇ ਗੱਦੀ, ਉਹਨੂੰ ਪ੍ਰਾਪਤ ਕਰਨ ਲਈ ਸੇਵਾ ਸਿਮਰਨ ਹੀ ਕੀਤਾ ਬਸ। ਕਿਉਂਕਿ ਗੁਰੂ ਸਾਹਿਬਾਂ ਨੇ ਆਪ ਦਿਲ ਜਾਨ ਜਿੰਦ ਜਾਨ ਲਾ ਕੇ ਜਦੋਂ ਸਿੱਖ ਮਾਰਗ ਦੀ ਪ੍ਰਾਰੰਭਤਾ ਕੀਤੀ, ਬਹੁਤ ਸਾਰੀਆਂ ਸੇਵਾਵਾਂ ਕੀਤੀਆਂ, ਸੇਵਾ ਦੇ ਵਿੱਚ ਜੁੜੇ ਰਹੇ ਤੇ ਸੇਵਾ ਕਰਕੇ ਤਖਤ ਭਾਈ ਲਹਿਣੇ ਨੂੰ ਮਿਲਿਆ। ਹੁਣ ਚਿੱਕੜ ਦੇ ਨਾਲ ਭਰੀਆਂ ਚਾਰੇ ਦੀਆਂ ਚਾਰੇ, ਜਿਹੜਾ ਚਾਰਾ ਪਸ਼ੂਆਂ ਨੂੰ ਪਾਈਦਾ, ਪੱਠੇ ਜਿਹਨੂੰ ਕਹਿੰਦੇ ਹਨ, ਝੋਨੇ ਵਿੱਚੋਂ ਕੱਢਿਆ ਦੇ ਤਿੰਨ ਪੰਡਾਂ ਭਾਈ ਲਹਿਣੇ ਦੇ ਸਿਰ ਤੇ ਰੱਖ ਦਿੱਤੀਆਂ ਵੀ ਜਾ ਘਰ ਛੱਡ ਕੇ ਆ। ਕੱਪੜੇ ਲਿਬੜ ਗਏ, ਨਵੇਂ ਕੱਪੜੇ ਪਾ ਕੇ ਗਏ ਸੀ। ਬੀਬੀ ਸੁਲੱਖਣੀ ਨੇ ਗਿਲਾ ਕੀਤਾ ਤੇ ਸਾਹਿਬਾਂ ਨੇ ਕਿਹਾ ਚਿੱਕੜ ਨਾਲ ਲਿਬੀਆਂ ਲਿਬੜੀਆਂ ਪੰਡਾਂ ਚੁੱਕਣ ਨਾਲ ਲਹਿਣਿਆਂ ਦੇ ਕੱਪੜੇ ਖਰਾਬ ਹੋ ਗਏ ਹਨ। ਤਾਂ ਗੁਰੂ ਸਾਹਿਬਾਂ ਨੇ ਫਰਮਾਇਆ ਚਿੱਕੜ ਨਹੀਂ, ਅਰਸ਼ਾਂ ਤੋਂ ਛਿੜਕਿਆ ਕੇਸਰ ਹੈ, ਲਹਿਣੇ ਨੂੰ ਹੀ ਨਸੀਬ ਹੋਇਆ। ਜਦ ਮਾਤਾ ਜੀ ਨੇ ਇੱਕੋ ਵਾਰ ਤਿੰਨ ਪੰਡਾਂ ਦਾ ਭਾਰ ਲਹਿਣਾ ਜੀ ਦੇ ਸਿਰ ਤੇ ਲੱਦਣ ਦਾ ਦੂਜਾ ਗਿਲਾ ਕੀਤਾ ਤੇ ਅੱਗੋਂ ਸਤਿਗੁਰਾਂ ਬੜੇ ਪਿਆਰ ਨਾਲ ਆਖਿਆ ਸੀ, ਜਿਨ੍ਹਾਂ ਮੋਢਿਆਂ ਤੇ ਮਾਨਵਤਾ ਤੇ ਕਲਿਆਣ ਦਾ ਬਹੁ ਪਰਉਪਕਾਰੀ ਭਾਰ ਚੁੱਕਣਾ ਹੋਵੇ, ਉਹਨਾਂ ਨੂੰ ਐਵੇਂ ਹੀ ਸਿਖਾ ਸਿਖਾਲਿਆ ਸਿਖਲਾਇਆ ਜਾਂਦਾ ਹੈ। ਇਹ ਸੁਆਮੀ ਦੀਆਂ ਸੇਵਕ ਦੀਆਂ ਅਗੰਮੀ ਚੜ੍ਹਤ ਬਾਰੇ ਰਮਜ਼ਾਂ ਸਨ, ਜਿਨ੍ਹਾਂ ਦੇ ਅਰਥ ਤੇ ਭੇਦ ਸਮਾਂ ਪਾ ਕੇ ਪ੍ਰਗਟ ਰੂਪ ਵਿੱਚ ਸਾਹਮਣੇ ਆਏ। ਸਾਹਿਬਾਂ ਦੇ ਜੀਵਨ ਵਿੱਚ ਇਹ ਵੀ ਆਉਂਦਾ ਵੀ ਭਾਈ ਲਹਿਣਾ ਜੀ ਨੂੰ ਗੁਰ ਗੁਰਤਾ ਗੱਦੀ ਦਿੱਤੀ ਤਾਂ ਦੂਰੋਂ ਨੇੜਿਓਂ ਲੋਕੀ ਭਾਈ ਲਹਿਣਾ ਜੀ ਜਿਹੜੇ ਹੁਣ ਗੁਰੂ ਨਾਨਕ ਦੇਵ ਜੀ ਦੇ ਅੰਗ ਲੱਗ ਕੇ ਗੁਰੂ ਅੰਗਦ ਦੇਵ ਬਣ ਗਏ ਸਨ, ਵੇਖਣ ਆਉਂਦੇ ਸਨ।
ਉਹ ਖੁਸ਼ ਨੇ ਨਸੀਬਾਂ ਪੁਰਸ਼ ਦੇ ਦਰਸ਼ਨ ਕਰ ਸਕਣ ਵੀ ਇਹਨਾਂ ਤੇ ਏਡੀ ਕਿਰਪਾ ਹੋਈ, ਜਿਹਦੇ ਅੱਗੇ ਸਤਿਗੁਰੂ ਨਾਨਕ ਸਾਹਿਬ ਜੀ ਵੀ ਨਿਵੇਂ ਨੇ, ਉਹਨਾਂ ਮੱਥਾ ਟੇਕਿਆ, ਹੈਰਾਨ ਹੋਏ ਸਨ ਲੋਕ। ਸਮੁੱਚੀ ਧਰਤੀ ਦੇ ਲੋਕ ਤੁਹਾਡੇ ਅੱਗੇ ਨਿਵ ਜਾਣਗੇ। ਕੀਤਾ ਕੀ ਭਾਈ ਲਹਿਣੇ ਨੇ? ਭਾਈ ਲਹਿਣੇ ਨੇ ਇੱਕੋ ਹੀ ਪੰਕਤੀ ਦੀ ਕਮਾਈ ਕਰ ਲਈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਆਪਾਂ ਆਖਿਆ ਨਹੀਂ ਜੀ, ਇੰਝ ਨਹੀਂ, ਇੰਝ ਕਰਨਾ ਚਾਹੀਦਾ। ਉਹਨਾਂ ਨੇ ਰਜਾ ਨੂੰ ਘੁਮਾਇਆ, ਸਮੁੱਚੀ ਮਾਨਵਤਾ ਦੇ ਲੋਕ ਆਏ ਵੀ ਦਰਸ਼ਨ ਕਰਨੇ ਨੇ ਉਸ ਸਿੱਖ ਦੇ ਜਿਹਨੂੰ ਲਹਿਣੇ ਤੋਂ ਗੁਰੂ ਨੇ ਅੰਗਦ ਬਣਾ ਦਿੱਤਾ ਹੈ, ਕਿਉਂਕਿ ਸੇਵਾ ਤੇ ਸਿਮਰਨ ਕਰਕੇ ਵੱਡੇ ਵੱਡੇ ਅਭਿਮਾਨੀਆਂ, ਰਾਜਿਆਂ, ਰਾਣਿਆਂ ਨੂੰ ਨਵਾਇਆ ਜਾ ਸਕਦਾ ਹੈ। ਸੇਵਾ ਦੀ ਘਾਲਣਾ ਨਾਲ, ਸੇਵਾ ਦੀ ਕਰਾਮਾਤ ਨਾਲ ਹੀ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਬਣੇ ਸਨ। ਨਾਨਕਸ਼ਾਹੀ ਜੰਤਰੀ ਅਨੁਸਾਰ ਇਹਨਾਂ ਦਾ ਜਨਮ ਇਸ ਮਹੀਨੇ ਵਿੱਚ ਹੁੰਦਾ ਹੈ ਪੰਦਰਾਂ ਸੌ ਚਾਰ ਈਸਵੀ ਵਿੱਚ। ਉਂਝ ਲਿਖਿਆ ਜਿਹੜਾ ਪੁਰਾਤਨ ਲਿਖਤ ਅਨੁਸਾਰ ਪੰਦਰਾਂ ਮਾਰਚ, ਮਾਫ਼ ਕਰਨਾ ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਹੈ। ਇਹ ਦੇਵੀ ਦੇ ਪੁਜਾਰੀ ਸਨ ਸੀ। ਇੱਕੋ ਬੋਲ ਨੇ ਇਹਨਾਂ ਦਾ ਜੀਵਨ ਬਦਲ ਦਿੱਤਾ। ਇਹਨਾਂ ਦੇ ਨਗਰ ਦੇ ਟੋਭੇ ਵਿੱਚ ਇੱਕ ਸਿੱਖ ਗੁਰੂ ਨਾਨਕ ਸਾਹਿਬ ਜੀ ਦਾ ਇਸ਼ਨਾਨ ਕਰਦਾ ਭਾਈ ਜੋਧ। ਭਾਈ ਜੋਧ ਤੋਂ ਆਪਾਂ ਤੇ ਸਾਰੀ ਉਮਰ ਬਾਣੀ ਸੁਣੀ ਨਾ, ਪੁੱਛਦੇ ਰਹੇ ਜੀ ਕਿੰਨੇ ਵਜੇ ਉੱਠੀਏ, ਕਿੰਨੇ ਵਜੇ ਨਿਤਨੇਮ ਕਰੀਏ। ਭਾਈ ਜੋਧ ਤੋਂ ਬਾਣੀ ਸੁਣਨ ਵਾਲਾ ਸਿੱਖ ਭਾਈ ਲਹਿਣਾ ਗੁਰਤਾ ਗੱਦੀ ਤੇ ਪਹੁੰਚ ਗਿਆ। ਸਿਰਫ ਇੱਕੋ ਪੰਕਤੀ ਸੁਣੀ ਜੀ, ਦੋਵੇਂ ਇਸ਼ਨਾਨ ਕਰਦੇ ਨੇ। ਭਾਈ ਜੋਧ ਸਤਿਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਹੈ ਤੇ ਸਤਿਗੁਰੂ ਨਾਨਕ ਸਾਹਿਬ ਜੀ ਦੀ ਪਾਕ ਬਾਣੀ ਨੂੰ ਪੜ੍ਹਦਾ ਹੈ। ਉਹ ਗਾ ਰਹੇ ਨੇ ਉੱਚੀ ਉੱਚੀ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਇਹਨਾਂ ਪਾਕ ਪੰਕਤੀਆਂ ਦਾ ਚਿੰਤਨ ਕੀਤਾ, ਆਰਾਧਨਾ ਕਰਦਿਆਂ, ਚਿੰਤਨ ਕਰਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ ਉਹ ਆਪਣੇ ਜੀਵਨ ਦੇ ਵਿੱਚ ਬਾਬੇ ਨਾਨਕ ਦੀ ਗੱਦੀ ਤੱਕ ਪਹੁੰਚ ਗਏ।
ਜਦੋਂ ਗੱਦੇ ਤੱਕ ਪਹੁੰਚ ਗਏ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਪ੍ਰਚੰਡ ਕੀਤਾ ਜੀ। ਇਹ ਪਾਕ ਬੋਲ ਪੜ੍ਹਦਿਆਂ ਪੜ੍ਹਦਿਆਂ ਉਹ ਤਖਤ ਦੇ ਮਾਲਕ ਬਣੇ, ਕਿਉਂਕਿ ਆਰਾਧਨਾ ਸ਼ੁਰੂ ਕਰ ਲਈ। ਆਰਾਧਨਾ ਨੇ ਖਿੱਚ ਪਾਈ। ਦੇਵੀ ਦੀ ਯਾਤਰਾ ਤੇ ਜਾਂਦਿਆਂ ਆਪਣੇ ਸਾਥੀਆਂ ਨੂੰ ਇਹ ਕਹਿ ਕੇ ਕਿ ਮੈਂ ਬਾਬੇ ਦੇ ਦਰਸ਼ਨ ਕਰ ਆਵਾਂ, ਦਰਸ਼ਨ ਕਰਨ ਗਏ, ਵਾਪਸ ਨਹੀਂ ਸੀ ਆਏ, ਬਾਬੇ ਦੇ ਬਣ ਕੇ ਰਹਿ ਗਏ। ਝਾੜੂ ਉਹਨਾਂ ਸਮਿਆਂ 'ਚ ਸੇਵਾ ਸੀ, ਜਾਂ ਪੋਚੇ ਦੀ ਸੇਵਾ ਨਹੀਂ ਸੀ ਹੁੰਦੀ, ਕੱਚੇ ਥਾਂ ਸਨ, ਸਾਰੇ ਥਾਂ 'ਤੇ ਝਾੜੂ ਲਾਉਣਾ, ਲੰਗਰ ਵਰਤਾਣਾ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਰ 'ਤੇ ਉਸ ਦੇਵੀ ਦੇ ਦਰਸ਼ਨ ਕਰ ਲੈਣੇ ਜਵਾਲਾਮੁਖੀ ਦੇ। ਚੰਗੀ ਤਰ੍ਹਾਂ ਦੀਦਾਰ ਕੀਤੇ, ਪੁੱਛਿਆ ਮਾਂ ਵੀ ਇੱਥੇ? ਉਹਨੇ ਆਖਿਆ ਹਾਂ ਲਹਿਣਾ ਮੈਂ ਇੱਥੇ। ਕਹਿਣ ਲੱਗਾ ਵੀ ਅਸੀਂ ਤੇ ਤੁਹਾਡੇ ਦਰ 'ਤੇ ਜਾਂਦੇ ਹਾਂ। ਉਹਨੇ ਆਖਿਆ ਇਹ ਜਿਹਦੇ ਦਰ 'ਤੇ ਜਾਂਦੇ ਹੋ ਨਾ, ਮੈਂ ਨਿਰੰਕਾਰ ਤੋਂ ਮੰਗਣਾ ਹੈ ਤੇ ਨਿਰੰਕਾਰ ਹੁਣ ਧਰਤੀ 'ਤੇ ਆ ਗਿਆ। ਇਹ ਗੱਲ ਜਵਾਲਾਮੁਖੀ ਦੇਵੀ ਨੇ ਕਹੀ ਸੀ, ਰੂਪ ਧਾਰਨ ਕਰਕੇ ਲਹਿਣਾ ਤੂੰ ਬੜੇ ਵਧੀਆ ਥਾਂ 'ਤੇ ਆ ਗਿਆ, ਕਿਤੇ ਨਾ ਜਾਈਂ। ਸਾਡਾ ਤਾਂ ਡਾਵਾਂ ਡੋਲ ਰਹਿੰਦਾ ਨਾ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਆਏ, ਮੰਦਰਾਂ 'ਚ, ਮਸਜਿਦਾਂ 'ਚ, ਮੱਠਾਂ 'ਤੇ। ਮੈਂ ਪਰਸੋਂ ਚੌਥੇ ਵੀ ਜ਼ਿਕਰ ਕੀਤਾ ਸੀ ਵੀ ਸਮਾਣੇ ਤੋਂ ਅੱਗੇ ਬਵੀ ਤੋਂ ਪਹਿਲਾਂ ਵਿਚਾਲੇ ਇੱਕ ਪੀਰਖਾਨਾ ਬਣਿਆ। ਸਤਿਗੁਰਾਂ ਨੇ ਸਾਨੂੰ ਹੁਕਮ ਕੀਤਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਸੇ ਦੇ ਸਾਹਮਣੇ ਸਿਰ ਨਹੀਂ ਝੁਕਾਉਣਾ। ਉੱਥੇ ਵੱਡੇ ਵੱਡੇ ਗਾਥਰਿਆਂ ਵਾਲੇ ਗਿਆਨੀ ਧਿਆਨੀ ਵਿਅਕਤੀ ਜਾ ਰਹੇ ਨੇ। ਉਹਨੇ ਇੱਕ ਢੋਂਗ ਰਚਿਆ ਵੀ ਜੋ ਤੁਸੀਂ ਮੰਗੋਗੇ ਉਹ ਮਿਲੇਗਾ, ਛੇਤੀ ਮਸਲੇ ਮੈਂ ਹੱਲ ਕਰ ਦਿੰਦਾ। ਬੜੀ ਵੱਡੀ ਭੀੜ ਲੱਗੀ ਹੁੰਦੀ ਉਹਦੇ, ਉੱਥੇ ਸੜਕ ਤੋਂ ਲੰਘਣਾ ਕਈ ਵਾਰੀ ਮੁਸ਼ਕਲ ਹੋ ਜਾਂਦਾ, ਮੇਨ ਰੋਡ 'ਤੇ ਪੈਂਦਾ, ਉਹ ਅਜੇ ਬਣ ਰਿਹਾ। ਤੇ ਭਾਈ ਲਹਿਣੇ ਨੂੰ ਹੱਥ ਜੋੜ ਕੇ ਆਖਿਆ ਜਵਾਲਾਮੁਖੀ ਦੇਵੀ ਨੇ ਕਿ ਇੱਥੋਂ ਝੋਲੀਆਂ ਭਰ ਕੇ ਮੈਂ ਆਪਣੇ ਭਗਤਾਂ ਦੀਆਂ ਝੋਲੀਆਂ ਭਰਦੀ ਹਾਂ, ਤੂੰ ਸਿੱਧਾ ਆ ਗਿਆ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ। ਤੇ ਸੱਚੀ ਮੁੱਚੀ ਲਹਿਣਾ ਨਹੀਂ ਸੀ ਗਿਆ। ਸੁਨੇਹਾ ਘੱਲ ਦਿੱਤਾ ਆਪਣੇ ਸਾਥੀਆਂ ਨੂੰ। ਮਾਣ ਪਤਾ ਕਿੰਨਾ ਕੀਤਾ ਸੀ? ਜਦੋਂ ਇਹ ਜਾਂਦੇ ਨੇ, ਸਤਿਗੁਰੂ ਨਾਨਕ ਸਾਹਿਬ ਜੀ ਆਪਣਾ ਘਰ ਛੱਡ ਕੇ, ਆਪਣਾ ਦਰ ਛੱਡ ਕੇ ਲੈਣ ਗਏ। ਪੁੱਛਦੇ ਨੇ ਪੁਰਖਾ, ਪਹਿਲੀ ਵਾਰ ਗਏ ਸੀ ਕਰ ਦਰਸ਼ਨ ਕਰਨ ਕਿ ਮੈਂ ਬਾਬੇ ਨਾਨਕ ਦੇ ਘਰ ਜਾਣਾ ਹੈ, ਸਤਿਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ। ਕਿੰਨਾ ਨਿਰਮਾਣਤਾ ਵਾਲਾ ਗੁਰੂ ਹੋਵੇਗਾ। ਇਹ ਘੋੜੀ ਤੇ ਸਨ। ਇੱਥੋਂ ਪ੍ਰਤੀਕ ਹੁੰਦਾ ਵੀ ਅਮੀਰ ਘਰਾਣੇ ਨਾਲ ਸੰਬੰਧਿਤ ਸੀ ਭਾਈ ਲਹਿਣਾ, ਕੋਈ ਗਰੀਬ ਨਹੀਂ ਸੀ। ਲਗਾਮ ਫੜੀ ਲੈ ਕੇ ਤੁਰ ਪਏ। ਕਹਿਣ ਲੱਗੇ ਆ ਲੈ ਚੱਲਦੇ ਹਾਂ। ਜਦੋਂ ਦਰਸ਼ਨ ਕੀਤੇ ਬਾਬਾ ਸਾਹਮਣੇ ਵੇਖਿਆ ਵੀ ਇਹ ਤੇ ਮੇਰੀ ਘੋੜੀ ਦੀ ਲਗਾਮ ਫੜ ਕੇ ਆਇਆ। ਕਹਿਣ ਲੱਗੇ ਉਹ ਸਾਹਮਣੇ ਬੈਠੇ ਨੇ ਸਤਿਗੁਰੂ ਨਾਨਕ ਸਾਹਿਬ, ਘੋੜੀ ਨੂੰ ਕਿੱਲੇ ਨਾਲ ਬੰਨ੍ਹ ਕੇ ਆ ਜਾ।
ਹੈਰਾਨ ਹੋਏ ਵੀ ਇਹ ਤਾਂ ਉਹੀ ਸਿੱਖ ਉਹੀ ਹਨ, ਉਹ ਪੁਰਸ਼ ਹੈ ਜਿਹੜਾ ਮੇਰੀ ਘੋੜੀ ਨੂੰ ਅੱਗੇ ਅੱਗੇ ਲੈ ਕੇ ਆਇਆ ਮੈਨੂੰ। ਇੱਕ ਰੰਗ ਆਉਂਦਾ, ਇੱਕ ਰੰਗ ਜਾਂਦਾ। ਬਾਬੇ ਦੀ ਨਿਗਾਹ ਪਈ, ਪੁੱਛਿਆ ਵੀ ਪੁਰਖਾ ਘਬਰਾਹਟ ਕਿਉਂ? ਕਹਿਣ ਲੱਗੇ ਵੀ ਮੈਂ ਪਾਪ ਕਰ ਬੈਠਾ, ਪੁੰਨ ਕਰਨ ਆਇਆ ਸਾਂ, ਤੁਹਾਡੇ ਦੀਦਾਰ ਕਰਨ ਵਾਸਤੇ ਆਇਆ ਸੀ, ਪਰ ਤੁਸੀਂ ਪੈਦਲ ਆਏ, ਮੈਂ ਘੋੜੀ ਤੇ ਚੜ੍ਹ ਕੇ ਆਇਆ। ਤੇ ਬਾਬੇ ਹੱਸ ਕੇ ਆਖਿਆ ਸੀ ਭਰੀ ਸੰਗਤ ਦੇ ਵਿੱਚ ਵੀ, ਕਹਿਣ ਲੱਗੇ ਨਾਮ ਦੱਸ। ਕਹਿਣ ਲੱਗਾ ਲਹਿਣਾ। ਕਹਿਣ ਲੱਗੇ ਫਿਰ ਲੈਣ ਵਾਲੇ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ, ਦੇਣ ਵਾਲੇ ਪੈਦਲ ਹੀ ਚੱਲਦੇ ਸਨ। ਇਹ ਤਖਤ ਦੇਣ ਦੀ ਗੱਲ ਸੀ ਜੀ, ਪਹਿਲੇ ਦਿਨ ਹੀ, ਪਹਿਲੇ ਦਿਨ ਜ਼ਬਤ ਮਾਰ ਦਿੱਤੀ। ਬਸ ਇੱਥੋਂ ਸੇਵਾ ਆਰੰਭ ਹੋਈ, ਦੇਵੀ ਦੇ ਦੀਦਾਰ ਹੋਏ। ਸੇਵਾ ਤੇ ਸਿਮਰਨ ਦੇ ਵਿੱਚ ਇੰਨੀ ਘਾਲਣਾ ਕਰ ਲਈ, ਤਖਤ ਦੇ ਮਾਲਕ ਬਣ ਕੇ ਜਿਹੜੇ ਉਹਨਾਂ ਬੋਲ ਆਖੇ ਨਾ, ਜਦੋਂ ਬਾਬੇ ਜਾਣਾ ਸੀ, ਸਤਿਗੁਰੂ ਨਾਨਕ ਸਾਹਿਬ ਜੀ ਨੇ ਜੋਤੀ ਜੋਤ ਸਮਾਣਾ, ਤਖਤ ਤੇ ਵੀ ਨਹੀਂ ਸੀ ਬੈਠਦੇ। ਕਹਿਣ ਲੱਗੇ ਨਹੀਂ, ਤੁਹਾਡੇ ਨਾਲ ਬੜਾ ਵਧੀਆ ਲੱਗਦਾ ਹੈ। ਬੜੀ ਸੱਟ ਵੱਜੀ ਹਿਰਦੇ ਨੂੰ ਜਦੋਂ ਸਾਹਿਬ ਸਮਾ ਗਏ ਤੇ ਉਹਨਾਂ ਸ਼ਬਦ ਉਚਾਰਨ ਕੀਤਾ ਸੀ, ਜਿਸ ਪਿਆਰੇ ਸੁਣਨੇ ਹੋ ਤਿਸ ਆਗੈ ਮਰ ਚੱਲੀਐ, ਤ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਨ। ਉਹਨਾਂ ਕਿਹਾ ਸੀ ਨਾਲ ਇਆਣੇ ਦੋਸਤੀ ਕਦੇ ਨਾ ਆਵੈ ਰਾਸ। ਕਿਤੇ ਉਹਨਾਂ ਆਖਿਆ ਨਾਲ ਇਆਣੇ ਦੋਸਤੀ ਵਡਾਰੂ ਸੋਨੇ ਹੋ, ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਥਿਹ। ਇਹ ਉਪਦੇਸ਼ ਦਿੱਤੇ ਸੰਸਾਰ ਤੇ ਜਦੋਂ ਇਸਤਰੀ ਦੀ ਗੱਲ ਆਈ, ਬੰਦਾ ਕਿਸ ਨੂੰ ਆਖੀਐ, ਜਿ ਬੰਦਾ ਕਿਸ ਨੂੰ ਆਖੀਐ ਜਾਂ ਸਭਨਾ ਸਾਹਿਬ ਏਕ, ਕਿਸੇ ਨੂੰ ਮਾੜਾ ਨਹੀਂ ਆਖਣਾ। ਨਾਨਕ ਪਰਖੇ ਆਪ ਕੋ ਤੋ ਤਾਂ ਪਾਰ ਕੂ ਜਾਣ, ਰੋਗ ਦਾਰੂ ਦੋਹੈ ਬੁਝੈ ਤਾਂ ਵੈ ਸੁਜਾਨ। ਭੁੱਖਿਆਂ ਭੁੱਖ ਨਾ ਉਤਰੀ, ਗੱਲੀਂ ਭੁੱਖ ਨਾ ਢਾਏ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਇਹੋ ਜਿਹੇ ਪਾਕ ਬਚਨਾਂ ਦੇ ਨਾਲ ਸਮੁੱਚੀ ਮਾਨਵਤਾ ਨੂੰ ਉਪਦੇਸ਼ ਦਿੱਤਾ। ਤੇ ਭੱਟ ਸਾਹਿਬਾਂ ਨੇ ਗਾਇਆ ਸੀ ਉਹਨਾਂ ਬਾਬਤ ਕਹਿਣ ਲੱਗੇ ਭੱਟ ਵੀ ਗੁਰੂ ਅੰਗਦ ਦੇਵ ਸਾਹਿਬ ਜੀ, ਤੁਸੀਂ ਉਸ ਪਰਮੇਸ਼ਰ ਦਾ ਪ੍ਰਤੱਖ ਸਰੂਪ ਹੋ। ਤੁਹਾਡੇ ਦਰਸ਼ਨ ਕਰਨ ਦੇ ਨਾਲ ਜਨਮਾਂ ਜਨਮਾਂਤਰਾਂ ਦੀ ਮੈਲ ਲਹਿ ਜਾਂਦੀ ਹੈ। ਹੋਵੈ ਸਿਫਤ ਖੁਸ਼ਾਮਦੀ ਨੂਰ ਅਰਸੋਂ ਕੁਰਸੋਂ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਮੇਰੇ ਸਤਿਗੁਰਾ ਹਉ ਤੁਧ ਵਿਟੋਂ ਕੁਰਬਾਨ, ਤੇਰੇ ਦਰਸ਼ਨ ਕੋ ਬਲਿਹਾਰਣੈ ਤੁਸ ਦਿੱਤਾ ਅੰਮ੍ਰਿਤ ਨਾਮ। ਇਹੋ ਜਿਹੇ ਮਹਾਨ ਸੱਚੇ ਗੁਰੂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ।
ਤੇ ਪ੍ਰਕਾਸ਼ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਸਾਡੇ ਅੰਦਰ ਇੱਕ ਖਿੱਚ ਪੈਦਾ ਹੋ ਜਾਏ, ਜੋ ਕੁਝ ਗੁਰੂ ਨੇ ਕਿਹਾ, ਜੋ ਗੁਰੂ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਉਹਨਾਂ ਦੇ ਦਿੱਤੇ ਉਪਦੇਸ਼ 'ਤੇ ਚੱਲ ਕੇ ਅਸੀਂ ਉਹਨਾਂ ਦੀ ਕਿਰਪਾ ਦੇ ਰਹਿਮਤ ਦੇ ਪਾਤਰ ਬਣ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ।
ਸਦਾ ਪਾਇਆ ਸਹਿ ਸੇਤੀ ਮਨ ਵਜਿਆ ਬਾਜਾ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਕਾ ਗਾਵੋ ਕੇਰਾ ਮਨ ਜਿਨੀ ਵਸਾਇ।
ਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰ ਉਤਰੇ ਤੇਰਾ ਕਾਜ ਸਭ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਨਾਲੇ।
ਸਾਚੀ ਸਾਹਿਬਾ ਕਿਆ ਨਾਹੀ ਘਰ ਤੇਰਾ,
ਆਸਾ ਤੇਰੇ ਸ਼ਬਦ ਕੈ ਹਿਰਦੇ ਵਿੱਚ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ।
ਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਤੇਰਾ ਜਿਨ ਸੁਖਾ ਸਭ
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਸਦਾ ਜਨਮਾਂ ਜਿਨ ਆਏ ਪਿਆ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪਾਤਸ਼ਾਹ ਤਿਨ ਕਾ ਸੁਭਾਗੇ ਪੰਜ ਪਾਕੀ ਸ਼ਬਦ ਵਾਜੇ ਵਡਭਾਗੇ
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਗਰਭ ਪਾਇਆ ਤਿਨ ਸੇ ਨਾਮ ਹਰ
ਕਹਿ ਨਾਨਕ ਤਨ ਸੁਖ ਤਿਤ ਕਰਨ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾ।